ਇੱਧਰ ਨੂੰ ਮੂੰਹ ਕਰਕੇ ਬੈਠ।
ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਫਸਟ ਜੂਨ ਦਾ ਦਿਨ ਆ ਤੇ ਦਿਨ ਹੈਗਾ ਅੱਜ ਕੀ ਦਿਨ ਆ? ਸੈਟਰਡੇ, ਸ਼ਨੀਵਾਰ, ਸ਼ਨੀਵਾਰ ਦਾ ਦਿਨ ਆ ਤੇ ਫਸਟ ਜੂਨ ਆ। ਤੇ ਚਲੋ ਜੀ, ਸ਼ੁਰੂ ਕਰਦੇ ਆ ਆਪਾਂ ਅੱਜ ਦਾ ਵਲੌਗ। ਘਰ ਤੋਂ ਸ਼ੁਰੂ ਨਹੀਂ ਕੀਤਾ ਹੈਗਾ, ਗੱਡੀ 'ਚ ਹੀ ਵਲੌਗਿੰਗ ਆਪਾਂ ਸਟਾਰਟ ਕਰਤੀ ਅੱਜ।
ਆਪੇ ਹੀ ਬੋਲ।
ਤੇ ਬਾਕੀ ਅੱਜ ਹੈਗੀ ਆ ਫਸਟ ਜੂਨ ਹਨਾ, ਤੇ ਫਸਟ ਜੂਨ ਤੋਂ ਲੈ ਕੇ ਛੇ ਜੂਨ ਤੱਕ, ਮਤਲਬ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਕੀ ਹੋਇਆ ਸੀਗਾ ਆਪਣੇ ਸਾਰਿਆਂ ਨੂੰ ਪਤਾ ਹੀ ਆ ਹਨਾ। ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ, ਕਿੰਨੇ ਆਪਣੇ ਸਿੰਘ ਸ਼ਹੀਦ ਉੱਥੇ ਹੋਏ ਨੇ ਹਨਾ, ਤੇ ਖਾਸ ਕਰ ਬਾਬਾ ਜੀ ਭਿੰਡਰਾਂ ਵਾਲੇ ਹਨਾ ਸੰਤ, ਤੇ ਉਹਨਾਂ ਦੀ ਸ਼ਹਾਦਤ ਨੂੰ ਵੀ ਆਪਣੇ ਵੱਲੋਂ ਹਨਾ ਕੋਟ ਕੋਟ ਪ੍ਰਣਾਮ। ਤੁਸੀਂ ਕੁਝ ਕਹਿਣਾ ਚਾਹੋਗੇ ਉਹਨਾਂ ਸ਼ਹੀਦਾਂ ਬਾਰੇ?
ਮੈਂ ਬਸ ਆਹੀ ਚੀਜ਼ ਕਹਿਣਾ ਚਾਹੁੰਦਾ ਵੀ ਇੱਕ ਤਾਂ ਵੋਟਾਂ ਦਾ ਟਾਈਮ ਉਹ ਆ ਗਿਆ ਤੇ ਇੱਕ ਆਪਣੇ ਦਿਨ ਸ਼ਹੀਦੀ ਦੇ ਆ ਗਏ ਸਾਰੇ ਦਿਨ।
ਹੂੰ ਹੂੰ
ਇੱਕ ਜੂਨ ਤੋਂ ਰਿਜ਼ਲਟ ਵੀ ਉਹਦੇ ਵਿੱਚ ਵਿੱਚ ਹੀ ਆ ਤੇ ਵੋਟਾਂ ਵੀ ਉਹ ਟਾਈਮ ਦੇ ਵਿੱਚ ਹੀ ਪੈਣੀਆਂ ਵਾ।
ਹੂੰ
ਤੇ ਉੱਤੋਂ ਗਰਮੀ ਬਹੁਤ ਜ਼ਿਆਦਾ ਹੈ। ਬਾਕੀ ਸ਼ਹੀਦਾਂ ਤਾਂ ਹਮੇਸ਼ਾ ਹੀ ਸਿਰ ਝੁਕਦਾ ਹੀ ਰਹਿਣਾ ਵਾ ਹਨਾ। ਤੇ ਆਪਣੇ ਸਿੰਘ ਸ਼ਹੀਦਾਂ ਨੂੰ ਪਰ ਯਾਦ ਰੱਖੋ, ਦਿਨ ਨਾ ਭੁੱਲੋ ਆਪਣੇ ਜਿਹੜੇ ਹੈਗੇ ਆ।
ਆਹ ਗੱਡੀ ਕਿੱਥੇ ਆ ਪਰ। ਹਾਂ, ਮਤਲਬ ਕਹਿਣ ਦਾ ਮਤਲਬ ਇਹ ਆ ਵੀ ਕੰਮਕਾਰ ਤੁਸੀਂ ਆਪਦੇ ਕਰਦੇ ਰਹੋ। ਜਿਵੇਂ ਹੁਣ ਵੋਟਾਂ ਆ ਗਈਆਂ ਵਿੱਚ, ਇਹ ਚੀਜ਼ਾਂ ਵੀ ਤੁਸੀਂ ਆਪਦੀਆਂ ਭੁਗਤਾਵੋ ਹਨਾ। ਜੋ ਵੀ ਹੈਗਾ ਰਿਜ਼ਲਟ ਵੀ ਆ ਇਹਦੇ ਵਿੱਚ ਹੀ ਆ, ਬਹੁਤ ਹਲ- ਉਹ ਹੋਣੇ ਆ, ਹੁੱਲੜਬਾਜ਼ੀ ਵੀ ਹੋਣੀ ਆ ਨਾ ਜਿੱਤ ਹਾਰ ਤੇ, ਤੇ ਉਹ ਚੀਜ਼ਾਂ ਵੀ ਦੇਖੋ, ਪਰ ਨਾਲ ਦੀ ਨਾਲ ਤੁਸੀਂ ਹਨਾ ਇਹ ਚੀਜ਼ਾਂ ਨੂੰ ਵੀ ਯਾਦ ਰੱਖੋ ਵੀ ਇੱਕ ਜੂਨ ਇੱਕ ਜੂਨ ਤੋਂ ਲੈ ਕੇ ਛੇ ਜੂਨ ਦੇ ਵਿਚਕਾਰ ਕੀ ਹੋਇਆ ਸੀ, ਉਹ ਚੀਜ਼ ਵੀ ਤੁਸੀਂ ਨਾ ਭੁੱਲੋ ਹਨਾ।
ਹਾਂ।
ਸਾਡੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਆ। ਤੇ ਬਾਕੀ ਸਭ ਦੀ ਆਪੋ ਆਪਣੀ ਸੋਚ ਆ, ਕੋਈ ਕਿਸੇ ਨੂੰ ਕਿਵੇਂ ਦੇਖਦਾ ਵਾ, ਕੋਈ ਕਿਸੇ ਨੂੰ ਕਿਵੇਂ ਦੇਖਦਾ ਵਾ ਹਨਾ, ਕਿਸੇ ਲਈ ਇਤਿਹਾਸ ਕਿਵੇਂ ਆ, ਕਿਸੇ ਲਈ ਕਿਵੇਂ ਆ ਹਨਾ। ਪਰ ਵੀ ਸਾਡੀ ਥਿੰਕ ਦੇ ਅਕੋਰਡਿੰਗ ਅਸੀਂ ਅਸੀਂ ਤਾਂ ਇਹ ਸੋਚਦੇ ਆ ਹਨਾ, ਉਹ ਚੀਜ਼ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲਈ।
ਹੂੰ ਉਹ ਆਪਣਾ ਆਪਣਾ ਸੋਚਣੀ ਆ।
ਤੇ ਵੈਸੇ ਵੀ ਆਪਾਂ ਫੈਨ ਆ ਭਿੰਡਰਾਂ ਵਾਲਿਆਂ ਦੇ ਕਿ ਨਹੀਂ, ਤੇ ਆਪਣਾ ਤੀਰ ਵਾਲਾ ਬਾਬਾ ਉਹੀ ਆ ਤੇ ਹਮੇਸ਼ਾ ਹੀ ਰਹਿਣਾ।
ਹਾਂ, ਉਹ ਤਾਂ
ਤੇ ਚਲੋ ਜੀ, ਬਾਕੀ ਬਸ ਹੁਣ ਪਿੰਡ ਪਹੁੰਚਣ ਵਾਲੇ ਆ ਤੇ ਦੇਖਦੇ ਆ ਪਿੰਡ ਦਾ ਮਾਹੌਲ ਵੀ, ਅੱਗੇ ਜਾ ਕੇ ਕਰਾਂਗੇ ਫਿਰ ਆਪਾਂ ਬਲੌਗ ਨੂੰ ਕੰਟੀਨਿਊ।
ਬੜੀਆਂ ਸੋਹਣੀਆਂ ਲੱਗਦੀਆਂ ਲਾਈਆਂ ਹਨਾ। ਵਾਹ ਨੀ ਪੁੱਤ, ਨਿਗਾਲੀਆਂ ਸੋਹਣਿਆ, ਨਿਗਾਲੀਆਂ ਹੇਰ।
ਲਾ ਦੇ ਪੁੱਤ, ਇਹ ਵੀ ਲਾਈ ਨਹੀਂ ਹੁੰਦੀਆਂ, ਦੇਖੀ ਲਾਉਂਦੀ ਨਹੀਂ ਹੈਗੀ।
ਲਿਆ ਤਾਈ ਦੇ ਲਾਈਏ, ਤਾਈ ਦੇ ਲਿਆ, ਤਾਈ ਦੇ, ਤਾਈ ਲਾਊਗੀ ਲੈ।
ਤਾਈ ਦੇ ਲਾ ਦੋ ਉਧਰ, ਤਾਈ ਦੇ ਲਾ ਦੋ,
ਕੁੱਤਾ ਬੰਨਿਆ ਹੋਇਆ ਉਹਨਾਂ ਦੇ।
ਤਾਈ ਤਾਈ ਲਾਊਗੀ ਤਾਈ।
ਤਾਈ ਦੇ।
ਨੀ ਭੈਣੇ, ਇਹਨਾਂ ਨੂੰ ਇੱਥੇ ਤਾਂ ਟੰਗ ਲਾ, ਇੱਥੇ ਨਹੀਂ ਲਾਉਣੀਆਂ ਤਾਂ ਦੂਜੀਆਂ ਲਾਓ।
ਨਹੀਂ, ਮੈਂ ਨਹੀਂ ਲਾਉਣੀ।
ਲੈ, ਉਹ ਪਤਾ ਨਹੀਂ ਕਿੱਥੇ ਮੂੰਹ ਜਾਂਦੀ ਸੀ।
ਦੂਜੀਆਂ ਨੇ। ਉਹ ਵਿੱਚ ਵੀ ਉਹ ਜਿਹੜਾ ਦੇ ਨਾਲ
ਹੋਰੀ ਆਈ ਹੋਰ ਲੈ ਲਾ।
ਆਈ ਦਿੰਨੀ ਆ ਤੈਨੂੰ।
ਕਾਲੇ ਜਿਹੀ ਦੀ ਆ।
ਇਹਦੇ ਚ ਮੈਨੂੰ ਪਤਾ ਕਾਲੀ ਚ ਉਹ ਹੀ ਦੇਣ ਲੱਗੀ ਸੀ ਅੱਗੇ ਵੀ ਗਗਨਾ ਨਾ ਚੱਕ ਲੈਣਾ ਸੀ। ਕਿੱਥੇ ਗਿਆ ਕਵਰ?
ਗਈ ਮਗਰੀ।
ਨਹੀਂ ਭੈਣੇ ਲੈ।
ਧੁੱਪ ਧੁੱਪ ਘਟੀ ਬਾਹਰ ਕਿ ਨਹੀਂ?
ਨਾ ਭੈਣੇ, ਧੁੱਪ ਧੁੱਪ ਨਹੀਂ ਕਰਦੀ। ਮੰਮਾ ਤਾਈ ਨੂੰ ਨਾ ਹੋਤੇ, ਮਾਂ ਨੂੰ ਨਾ ਹੋਤੇ, ਹੋਤੇ ਪਿਓ ਨੂੰ ਵੀ ਦੇ ਦਾਂ ਹੈ।
ਮਾਮੀ ਨੂੰ ਵੀ ਦੇ ਦੋ।
ਨਹੀਂ ਨਹੀਂ, ਮੰਮਾ ਨੂੰ, ਮੰਮਾ ਤਾਈ ਨੂੰ ਲਾ ਲਊ ਬਸ।
ਵੋਟ ਜਦੋਂ ਦੇਖੇ ਵੋਟਾਂ ਦਾ ਹੁਣ ਹੈ ਨਹੀਂ ਇੰਨਾ ਕਰੇਜ਼ ਜਿਹਾ ਲੋਕਾਂ 'ਚ ਨਾ, ਕੋਈ ਨਹੀਂ ਸੀਗਾ ਉੱਥੇ ਬੂਥ ਤੇ, ਕੋਈ ਵੀ ਕੋਈ ਨਹੀਂ ਸੀ।
ਹਾਂ, ਆਏ ਨੇ ਡੱਡੂ ਲੋਟ। ਹਾਂ, ਨਹੀਂ ਅੱਗੇ ਬਾਲਾ ਜ਼ਿਆਦਾ ਹੁੰਦਾ ਵਾ।
ਅੱਗੇ ਹੁੰਦਾ ਸੀ ਵਾਰੀ ਨਹੀਂ ਸੀ ਹੁੰਦਾ ਨਾ, ਲੋਕ ਲਾਈਨਾਂ ਲਾ ਕੇ ਖੜ ਜਾਣਾ, ਚਾਹੇ ਸਾਜਰੇ ਵੀ ਚਲ ਜਾਓ, ਚਾਹੇ ਦੁਪਹਿਰੇ ਵੀ ਚਲ ਜਾਓ।
ਹੂੰ ਹਾਂ, ਆਈ ਹੈ, ਲੈ ਲਓ, ਲਈ ਆ ਆ, ਲਿਆਓ ਲਿਆਓ ਲਿਆਓ, ਆ ਦੇ ਇਹ।
ਤੇ ਮੈਨੂੰ ਉਹੀ ਯਾਦ ਆ, ਅਸੀਂ ਛੋਟੇ ਹੁੰਦੇ ਸੀ ਜਦੋਂ ਵੋਟਾਂ ਵੋਟਾਂ ਵਾਲੇ ਮੰਮੀ ਹੁਣਾਂ ਨੂੰ ਲੈਣ ਆਉਂਦੇ ਨਾ ਗੱਡੀ ਤੇ ਉਹਨਾਂ ਨੇ ਐਂ ਗੱਡੀਆਂ ਲੈ ਕੇ ਆਉਂਦੀਆਂ,
ਹਾਂ ਹਾਂ, ਨਹੀਂ ਭੈਣੇ, ਇਹਦਾ ਉਹ ਖੁੱਲਾ ਵਾ ਫਰੇਮ ਖੋਲ ਪਤਾ ਨਹੀਂ ਖੋਲ ਲਿਆ ਸੀ ਫਰੇਮ।
ਤੇ ਹੁਣ ਤਾਂ ਕੋਈ ਹੈ ਹੀ ਨਹੀਂ ਕਰੇਜ਼।
ਨਹੀਂ ਕਹਿੰਦੀ ਇਹੀ ਲਾਉ, ਉਹੀ ਲੈ ਲੈ ਫੜ, ਇਹੀ ਲੈ ਲੈ।
ਉਹਦੇ
ਉਹ ਦੇ ਓਏ, ਕੀ ਕਰਦਾ ਸੀ, ਕੀ ਕਰਦਾ
ਉਹ ਫੋਨ ਆ ਗਿਆ, ਉਹ ਫੋਨ ਆ ਗਿਆ, ਫੋਨ ਆ ਗਿਆ, ਤਾਊ ਦਾ ਫੋਨ ਆ ਗਿਆ, ਦੱਸ ਦੇ।
ਹੈਲੋ।
ਆ? ਫਰੇਮ ਉਹ ਹੋ ਗਿਆ ਥੋੜਾ।
ਤੇ ਐਨਕ ਇਹਨੇ ਪਹਿਲਾਂ ਇੱਕ ਪਾਸਿਓਂ ਫਰੇਮ ਫੜ ਕੇ ਤੋੜਿਆ, ਫਿਰ ਦੂਜੇ ਪਾਸਿਓਂ ਵੀ ਤੋੜਤਾ।
ਹੂੰ
ਤੇ ਹੁਣ ਫਰੇਮ ਮਹਿੰਗਾ ਸੀਗਾ, ਬਾਈ ਤੇਈ ਸੌ ਦਾ ਫਰੇਮ ਬਣਾਇਆ ਸੀ ਮੈਂ, ਵਧੀਆ ਸੀਗਾ।
ਠੀਕ ਆ।
ਮੈਂ ਤਾਂ ਹਾਈ
ਆਇਆ ਸੀ ਤੈਨੂੰ ਫੋਨ
ਮੈਂ ਹੁਣ ਬਾਈ ਉੱਪਰ ਮੈਂ ਇੱਕ ਨਾਰਮਲ ਹੀ ਬਣਾਈ ਹੈ, ਪਰ ਮੈਂ ਚੈੱਕ ਕਰਾਉਣੀ ਹੈ।
ਠੀਕ ਆ।
ਹੈਲੋ ਕਰੋ ਫਿਰ।
Bye, hello.
ਨਾ ਆਪ ਹੀ ਬਣਾਉਣੀ ਆ। ਵੀ ਲਾ ਲਈਆਂ ਹੈ। ਸੀਰਤ ਸੀਰਤ ਨੇ ਨਹੀਂ ਲਾਈਆਂ, ਸੀਰਤ ਦੇ ਐਨਕਾਂ ਨਹੀਂ ਲੱਗੀਆਂ, ਸੀਰਤ ਦੇ ਮੰਮਾ ਦੇ ਲੱਗੀਆਂ।
ਚਿੱਤ ਲੋਈ
ਸੀਰਤ ਦੀ ਐਨਕਾਂ ਘਰੇ ਪਈਆਂ ਹੈਗੀਆਂ ਇਹਦੇ ਕੋਲ। ਤਾਂ ਹੀ ਕਹਿੰਦੇ ਸੀ ਤਾਈ ਕੋਲੇ ਜਾਣਾ।
ਆ ਦੇਖੀ, ਧੋਵੋ, ਪਾਓ ਪਾਣੀ ਪਾ ਕੇ ਦੋਨੇ ਹੱਥਾਂ ਨਾਲ ਧੋਵੋ।
ਓਏ
ਕਿਵੇਂ ਧੋਵੋ, ਧੋਵੋ, ਇਵੇਂ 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 ਕਰਕੇ ਧੋਵੋ, ਇਵੇਂ ਇਵੇਂ। ਚਲੋ, ਹਾਂ, ਇਵੇਂ ਕਰੋ, ਇਵੇਂ ਕਰੋ। ਸੀਤਾ, ਸੀਤਾ ਆਏ, ਸੀਤਾ ਆਏ ਕਰੋ, ਆਏ ਇਵੇਂ।
ਲੱਗੀ ਪਈ ਹੈ ਸੱਚੀ ਧੋਣ।
ਹਾਂ, ਇਵੇਂ ਦੋਨਾਂ ਹੱਥਾਂ ਨਾਲ, ਦੋਨਾਂ ਨਾਲ, ਦੋਨਾਂ ਨਾਲ ਆਏਂ। ਇਹ ਹਾਂ, ਦੋਨਾਂ ਨਾਲ। ਚਲੋ ਚਲੋ, ਪਾਓ ਇਹਨੂੰ, ਧੋਵੋ ਹੁਣ ਇਵੇਂ ਇਵੇਂ।
ਲੈ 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 ਲੈ
ਹਾਂ, ਹੂੰ
ਵੀ ਭੈਣੇ।
ਮਰੇਂਗੀ ਭੂਤਣ ਨੀ। ਬਸ ਇਹ ਚ ਨਹੀਂ ਹੈਗਾ ਮਾਮ, ਇਹ ਚ ਨਹੀਂ ਮਾਈ ਹੈਗਾ, ਮਾਈ ਨਹੀਂ ਹੈਗਾ ਮੇਰਾ, ਖਾਲੀ ਆ ਹੈਗਾ ਮਾਈ ਹੈਗਾ ਕੋਈ ਨਾ।
ਇਹ ਖਾਲੀ ਆ ਹੁਣ, ਇਹ ਖਾਲੀ ਆ ਹੁਣ ਪੁੱਤ।
ਹਾਂ ਹਾਂ, ਉਹ ਗੰਦਾ ਪਾਣੀ ਹੈ, ਤੇਰੇ ਕੱਪੜੇ ਗੰਦੇ ਹੋ। ਚਲੋ ਹੁਣ ਆਂਦੇ ਪੱਪੂ ਧੋ ਲੋ ਫਿਰ।
ਚਲੋ
ਬਹੁਤ ਧੋ ਲਏ ਕੱਪੜੇ, ਲਿਆ ਤਾਈ ਧੋ ਦੂਗੀ। ਤੇ ਹੁਣ ਤੁਸੀਂ ਪੱਪ- ਪੱਪੂ ਧੋ ਲਓ ਆਪਦੇ। ਠੀਕ ਹੈ, ਪੱਪੂ ਧੋ ਲਓ। ਓਏ ਸੀ, ਪੱਪੂ ਧੋ ਲਓ ਆਪਦੇ। ਆ ਧੋ ਲਓ, ਗੰਦੇ ਹੋ ਗਏ, ਗੰਦੇ ਹੋ ਗਏ, ਧੋ ਲਓ, ਧੋ ਲਓ, ਧੋ ਲਓ।
ਬਾਬਾ ਬਾਬਾ ਕਹਿੰਦੀ ਹੁੰਦੀ ਹੈ ਬਾਬਾ।
ਹੈਂ? ਬਾਬਾ ਧੋ ਲਓ।
ਇਹ ਨਿੱਕੇ ਹੁੰਦੇ ਨੂੰ ਕਹਿੰਦੇ ਹੁੰਦੇ ਸੀ ਨਾ ਵੀ ਲੈ ਜਰਾਬਾਂ ਪਾਈਏ ਹਨਾ, ਫਿਰ ਇਹਨੂੰ ਆਏ ਆ ਵੀ ਪੈਰ ਆ ਜਿਹੜੇ ਉਹ ਬਾਬਾ ਵਾ।
ਹੂੰ ਹੂੰ ਬਾਬਾ, ਬਾਬਾ ਧੋ ਲੈ ਬਾਬਾ ਹੈ।
ਨੀ ਭੈਣੇ, ਲੈ ਫੜ ਲੈ।
ਮੈਂ ਲੈਣਾ ਕਹਿੰਦੀ।
ਲੈ ਫੜ ਲੈ, ਕਰ ਦੇ ਇੱਕ ਮਿੰਟ ਤਾਈ ਦੇ।
ਇਹ ਤਾਂ ਹੋਊਗੀ। ਮੈਂ ਕਹਿੰਦੀ ਤੁਹਾਡੇ ਕੋਲ ਰਹਿਣ ਲੱਗੀ ਤੇ ਸਾਰੇ ਕੰਮ ਕਰਾਇਆ ਕਰੇ।
ਤੇ ਸਾਰਾ ਸੁੱਖ ਤਾਈ ਨੇ ਸਣੇ ਧਾਰਾਂ ਚੋਣ ਲਾ ਦੇਣਾ।
ਤਾਈ ਨਾਲ ਧਾਰਾਂ ਵੀ ਚਵਾਇਆ ਕਰੂਗੀ, ਤਾਈ ਨਾਲ ਪੱਠੇ ਵੀ ਪਵਾਊਗੀ। ਹੈਂ ਤਾਈ ਜੀ, ਮੈਂ ਕਰਦੀ ਆ।
ਤਾਈਆਂ ਤਾਂ ਪਤਾ ਵੀ ਹੈ।
ਕੱਪੜੇ ਕੱਪੜੇ ਧਵਾਉਂਦੀ ਆ, ਹੈਨਾ?
ਉਹ ਦੇ ਉਹ ਕੌਣ ਬੈਠਾ ਕਿੱਥੇ ਕੱਪੜੇ ਧੋਂਦਾ ਸੀ ਮਰਜੀਤ? ਹੂੰ, ਇਵੇਂ ਧੋਂਦਾ ਸੀ? ਕਿਵੇਂ ਧੋਂਦਾ ਸੀਗਾ? ਇਵੇਂ ਨਾ, ਇਹ ਮਲ ਮਲ ਕੇ ਹੈ।
ਆਏ ਹਾਏ ਹਾਏ, ਬਹੁਤ ਬਹੁਤ ਖਰਾਬ ਹੈ।
ਫੜਾ ਬਾਬੂ ਲੈ ਲੈ ਦੇ, ਇੱਥੋਂ ਇੱਥੋਂ ਧੋ ਲੋ, ਬਾਹਰ ਲੈ ਲੋ ਨਾਲੇ ਲੈ ਫੜੋ, ਲਾਵੋ ਸਾਬਣ।
ਡੜ ਕੇ ਨਾ ਜਾਈ।
ਮਾਂ ਮਾਂ ਨਹੀਂ, ਇਹ ਸਾਬਣ ਨਾ ਲਾਵੋ, ਕੱਪੜੇ ਧੋਵੋ
ਮਾਮੂ ਵੀ ਆ ਗਿਆ। ਓਹੋ, ਥੋੜਾ ਸਾਬਣ ਸਾਬਣ ਨਾ ਮੰਮਾ।
ਹੈ।
ਮਾਮੂ ਆ ਗਿਆ ਕਹਿੰਦੀ, ਮੂੰਹ ਮੂੰਹ ਧੋਂਦੀ ਆ।
ਓਏ ਮੀਆਂ ਨਹੀਂ ਮੂੰਹ ਨੀ ਧੋਣਾ।
ਇਹ ਹਵਾ ਹਵਾ ਆ ਗਈ, ਕਿੰਨੀ ਹਵਾ ਆ ਗਈ ਸੀਰਤ। ਹਾਏ ਹਾਏ, ਕਿੰਨੀ ਹਵਾ ਖੇਤਾਂ 'ਚ। ਮੈਂ ਹੁਣੇ ਦੇਖ ਕੇ ਹਟੀ ਸੀ ਇੰਸਟਾਗ੍ਰਾਮ ਤੇ, ਉਹ ਕਹਿੰਦੇ ਹਨੇਰੀ ਤੂਫਾਨ ਆਉਣਾ। ਮੈਂ ਕਿਹਾ ਮੇਰੇ ਤਾਂ ਰਸੋਈ ਦੀਆਂ ਖਿੜਕੀਆਂ ਵੀ ਖੁੱਲੀਆਂ ਹੀ ਆ।
ਹਾਂ, ਆ ਲੈ।
ਉਹ ਦੇਖ ਰਹੀ ਸੀ।
ਪਾਣੀ ਇੰਨਾ ਬੜੇ
ਹਾਂ, ਪਾਣੀ ਲਾਉਣ ਵਾਲਾ ਦੀਦੀ ਇਹਨਾਂ ਨੂੰ।
ਪਾਣੀ ਇੰਨਾ ਪਾਉਣੀ ਆ ਜਗਦੀਪ, ਇੰਨਾ ਪਾਉਣੀ ਆ ਇਹਨਾਂ ਨੂੰ। ਆਈ ਇੰਨੇ ਮਿੱਠੇ ਨਿੱਕੇ ਨਿੱਕੇ ਜਿਹੇ ਵੀ।
ਹਾਂ, ਆਹ ਇੱਧਰ ਇੱਧਰ ਵਧੀਆ ਲੱਗੇ ਆ।
ਇਹਨਾਂ ਨੇ ਸਵੇਰੇ ਅੱਜ ਮੰਮੀ ਨੂੰ ਥੋੜਾ ਜਿਹਾ ਨਾ ਥੋੜਾ ਜਿਹਾ ਗੁੱਛਾ ਲੈ ਕੇ ਗਈ ਸੀ ਤੋੜ ਕੇ।
ਹਾਂ,
ਇੰਨਾ ਵਧੀਆ ਮਿੱਠਾ ਖਾਣ ਚ ਵੀ, ਖਾ ਕੇ ਦੇਖ।
ਇਹ ਤੁਸੀਂ ਕਿੱਥੋਂ ਲਈ ਸੀ ਵੇਲ?
ਇਹ ਤਾਂ ਊਂ ਹੀ ਮੈਂ ਲਿਆ ਕੇ ਜੜ ਕਰਤੀ ਸੀ, ਖਾ ਕੇ ਦੇਖੀ।
ਆਹ ਸੀਰਤ ਚੀਜੀ। ਹਾਂ, ਹੂੰ, ਅੰਗੂਰ ਉਹਦੇ ਇੱਧਰ ਨਾ ਜਾਵੜੀ, ਭਰਿੰਡ ਭਰੁੰਡ ਹੁੰਦੇ ਆ।
ਬਾਲੇ ਮਿੱਠੇ ਖਾ ਕੇ ਤਾਂ ਦੇਖੀ ਤੁਸੀਂ। ਮੀਆਂ ਪਾਲੇ ਲੱਗੇ ਸੀ, ਆਪਾਂ ਉਹ ਦੂਜੇ ਵੀ ਉਹ ਵੀ ਲੈ ਗਏ।
ਦੁਕਾਨ ਪਾਈ ਆ ਹੋਰ।
ਵੱਡੇ ਨਿੱਕੇ ਨਿੱਕੇ ਕੋਲ ਆ ਗਈ, ਉੱਥੇ ਲੱਗਣ ਲੱਗ ਗਿਆ।
ਸੀਰਤ, ਤੈਨੂੰ ਬੇਲ ਨਾਲ ਨਾ ਬੰਨ ਦਈਏ। ਉਹ ਸੀਰਤ, ਸੀਰਤ, ਮੈਨੂੰ ਲੱਗਦਾ ਸੀਰਤ ਨੂੰ ਬੇਲ ਨਾਲ ਹੀ ਬੰਨਣਾ ਪੈਣਾ।
ਇਹਦਾ ਧਿਆਨ ਰੱਖਣਾ ਜਾਂਦੀ ਹੈ।
ਤਾਈ ਨੂੰ ਲਾਇਆ ਹੋਇਆ ਅੰਗੂਰਾਂ ਤੇ। ਅਸੀਂ ਇੱਧਰ ਪੂਰੇ ਸੇ ਉਹਨੂੰ ਡਿੱਕੀ ਜਾਂਦੇ ਆ।
ਹਾਏ ਹਾਏ, ਦੇਖ ਦੇਖੀ ਕਰੀ
ਹੈਂ, ਮੂੰਹ ਅੱਡ ਲਿਆ।
ਹਮ, ਦੇਖੀ।
ਲੈ ਲੈ, ਹਾਏ ਰੱਬਾ, ਹਾਏ ਓਏ,
ਨਹੀਂ, ਇਹ ਨਹੀਂ ਲੈਣਾ, ਆਹ ਲੈ ਲਾ। ਆ ਦੇ।
ਹੂੰ, ਉਹ ਦੇਖ ਗਿਆ।
ਡਿੱਗ ਪਿਆ, ਕੋਈ ਨਾ।
ਚਲੋ, ਇਹ ਤਾਂ ਬਸ ਤਾਈ ਦੀ ਮਿਲ ਲੈਣਾ ਹੈ। ਚਲੋ, ਤਾਂ ਹੀ ਕਹਿੰਦੀ ਹੈ ਤਾਈ ਕੋਲੇ ਜਾਣਾ, ਐਵੇਂ ਥੋੜੀ ਕਹਿੰਦੀ ਆ ਇਹ ਫਿਰ।
ਨਾ।
ਹੈ, ਆਈ ਕਹਿੰਦੀ ਆ ਚਿੜੀ, ਜਿਵੇਂ ਚਿੜੀ ਨੀ ਚੂਕਾ ਚੁਗਦੀ ਹੁੰਦੀ, ਐਂ ਚੁਗ ਲਿਆ।
ਦਵਾ ਦਵਾ ਚੱਕ ਕੇ ਮੂੰਹ 'ਚ ਪਾ ਲਿਆ, ਵੇਖੀ ਉਹ ਨਹੀਂ ਕਰੇ ਹੁਣ।
ਹਾਂ, ਸਹੀ ਗੱਲ।
ਮੂੰਹ 'ਚ ਖਾ ਪਹਿਲਾਂ, ਮੂੰਹ ਖਾਲੀ ਕਰ।
ਬਾਲੇ ਵਾਹ, ਇਹ ਤਾਂ ਆਉਂਦੀ ਨਹੀਂ ਸੀ, ਤਾਈ ਕੋਲੇ ਰਹਿਣਾ ਕਹਿੰਦੀ, ਮਹਾ ਤਰੋ ਚੱਕ ਕੇ ਸਿੱਟੀ ਆ ਗੱਡੀ 'ਚ।
ਹਾਂ ਹਾਂ ਪੁੱਤ, ਹਾਂ ਨਹਾਉਣਾ ਵਾ, ਨਹਾ ਲਈ, ਨਹਾ ਲਈ ਪੁੱਤ, ਉਧਰ ਘਰੇ ਨਹਾ ਲਈ ਜਾ ਕੇ।
ਹਾਂ, ਨਹਾਉਣਾ ਕਹਿੰਦੀ ਉਹ ਤੇ ਨਹਾ ਨਹਾਤਾ ਤਾਈ ਦੇ ਕੋਲੇ, ਮਹਾ ਚੱਕ ਕੇ ਸਿੱਟੀ ਇਹ ਤਾਂ ਅਸੀਂ।
ਔਖਾ ਵੀ ਤਾਂ ਹੀ ਕਹਿੰਦੀ ਆ ਤਾਈ ਕੋਲੇ ਜਾਣਾ, ਛੀ ਆ ਕਹਿੰਦੀ।
ਹਾਂ, ਆ ਇਧਰ ਅੱਗ ਲੱਗੀ ਆ ਨਾ, ਉਹਨੂੰ ਕਹਿੰਦੇ ਵੀ ਚੀ ਆ,
ਹਾਂ,
ਚੀ ਆ। ਉਹ ਤਾਂ ਹੰਪ ਤੋਂ ਅੱਗ ਲੱਗੀ ਨਾਲ ਪਾਣੀ ਲਾਇਆ ਹੋਇਆ ਵਾ। ਤੇ ਮੈਨੂੰ ਆਇਆ ਵੀ ਮੈਂ ਹਾਂ ਦਰਖਤ ਦਰੁਖਤ ਜੇ ਲੰਘ ਜਾਣਾ ਟਾਈਮ ਨਾਲ ਹਨੇਰ ਤੋਂ ਪਹਿਲਾਂ ਪਹਿਲਾਂ।
ਪਿੱਛੋਂ ਹੀ ਇੱਧਰ ਬਾਹਲਾ ਕਰਦਾ। ਮੈਂ ਦੇਖੀ ਸੀਗੀ ਨਿਊਜ਼ ਤਿੰਨ ਕੁ ਵਜੇ, ਉਹ ਕਹਿੰਦੇ ਵੀ ਸ਼ਾਮ ਨੂੰ ਵੀ ਪੰਜਾਬ, ਹਰਿਆਣਾ ਤੇ ਇੱਕ ਚੀਜ਼, ਇੱਕ ਦੋ ਚੀਜ਼ਾਂ ਹੋਰ, ਇੱਕ ਦੋ ਚੀਜ਼ਾਂ ਨਹੀਂ, ਸਿਟੀ ਦੇ ਨੇਮ ਲਏ।
ਹਾਂ ਜੀ, ਕੈਮਰੇ ਵਿੱਚ ਦੀ ਵੀ ਘੱਟ ਸ਼ੋ ਹੁੰਦਾ, ਦਰਖਤ ਵੀ ਹੁਣ ਦੂਰੇ ਹੋ ਮੁੜਦੇ ਆ। ਇੱਧਰ ਨੂੰ ਦੇਖੋ ਕਿੰਨਾ ਹਨਾ,
ਮੈਂ ਨਾ ਸ਼ਾਮ ਨੂੰ ਹੀ ਪੋਸਟ ਦੇਖੀ ਸੀਗੀ ਵੀ ਮੀਂਹ ਹਨੇਰੀ ਝੱਖੜ ਆਉਣਾ ਹੋਗਾ, ਤੇ ਆ ਵੀ ਗਿਆ। ਹਜੇ ਅਸੀਂ ਪਿੰਡ ਪਹੁੰਚੇ ਨਹੀਂ ਹੈਗੇ। ਤੇ ਦੇਖੋ ਨਾ, ਤੁਹਾਨੂੰ ਕੈਮਰੇ 'ਚ ਦੀਂਦਾ ਹੋਣਾ ਸਾਹਮਣੇ ਧੁੱਦੜ ਉੱਡਦੀ ਹਨੇਰੀ, ਮਤਲਬ ਸਾਡੇ ਨਾਲ ਨਾਲ ਸਾਹਮਣੇ ਫਰੰਟ ਤੇ ਚੱਲ ਰਹੀ ਹੈ ਹਨੇਰੀ, ਤੇ ਇੱਧਰ ਹਜੇ ਘੱਟ ਆਈ ਹੋਈ ਆ, ਇੱਧਰ ਜ਼ਿਆਦਾ ਚੱਲ ਰਹੀ ਆ ਨਾ ਹਨੇਰੀ। ਤੇ ਉਹ ਵੇਖ, ਦੇਖੋ ਹਵਾ ਕਿੰਨੀ ਤੇਜ਼ ਆ। ਕੈਮਰੇ 'ਚ ਸ਼ਾਇਦ ਉਨੀ ਹਵਾ ਮੈਨੂੰ ਲੱਗਦਾ ਨਹੀਂ ਕੈਪਚਰ ਹੋ ਰਹੀ ਆ।
ਕੈਮਰੇ 'ਚ ਨਹੀਂ ਉਨਾ ਕੈਪਚਰ ਹੋ ਰਿਹਾ।
ਤੇ ਡੌਗੀ ਮੂਰੇ। ਤੇ ਬਾਕੀ ਸੀਰਤ ਹੁਣ ਸੌਂ ਗਈ ਆ ਰੋ ਰੋ ਕੇ, ਤੇ ਪਰ ਇਹਨੂੰ ਆਪ ਭਾਈ ਕੱਢਣਾ ਬਹੁਤ ਔਖਾ, ਇਹਨੂੰ ਹਕਦਾਰ ਕੇ ਪਿੰਡ ਚੋਂ ਕੱਢਣਾ ਬਹੁਤ ਔਖਾ। ਲਓ ਜੀ, ਕੰਮ ਧੰਦੇ ਆਪਾਂ ਸਾਰੇ ਕਰ ਲਏ ਤੇ ਹੁਣ ਵਿਹਲੇ ਹੋਏ ਆ। ਨਾ ਪੁੱਤ, ਕੂਲਿੰਗ ਜਾਂਦੀ ਆ ਬਾਹਰ। ਤੇ ਅੱਜ ਗਏ ਸੀ ਆਪਾਂ ਆਪਣੇ ਪਿੰਡ ਭਰੋਵਾਲ, ਤੇ ਇੱਕ ਤਾਂ ਸੀਗੀ ਅੱਜ ਮੈਂ ਵੋਟ ਪਾਉਣੀ ਸੀਗੀ ਹਨਾ, ਸੀਰਤ ਦੇ ਪਾਪਾ ਨੇ ਵੀ ਪਾਉਣੀ ਸੀ, ਮੈਂ ਹੀ ਵੋਟ ਪਾਉਣੀ ਸੀ ਕਹੀ ਜਾਂਦੀ ਆ। ਤੇ ਮੈਂ ਪਾਈ ਆ ਫਸਟ ਟਾਈਮ ਵੋਟ ਆਪਣੇ ਸਹੁਰੇ ਪਿੰਡ, ਮੈਂ ਫਸਟ ਮੈਂ ਫਸਟ ਟਾਈਮ ਵੋਟ ਪਾਈ ਆ। ਤੇ ਬਾਕੀ ਧੁੱਪ ਬਹੁਤ ਸੀ ਤੇ ਕੋਈ ਰਸ਼ ਇੰਨਾ ਨਹੀਂ ਸੀ, ਟਾਵਾਂ ਟਾਵਾਂ ਜਿਹਾ ਬੰਦਾ ਆਉਂਦਾ ਸੀਗਾ ਵੋਟ ਪਾਉਣ, ਬਸ ਬਸ ਪਾ ਕੇ ਵੋਟ ਚਲੇ ਜਾਂਦੇ ਸੀਗੇ। ਐਂ ਇਕੱਠ ਜਿਹਾ ਨਹੀਂ ਸੀਗਾ ਕੋਈ ਖਾਸ, ਵੀ ਜਿਵੇਂ ਗਹਿਮਾ ਗਹਿਮੀ ਹੁੰਦੀ ਆ ਉਵੇਂ ਨਹੀਂ ਸੀ, ਠੀਕ ਠਾਕ ਜਿਹਾ ਸੀ, ਬਸ ਦੋ ਚਾਰ ਜਾਣੇ ਆ ਜਾਂਦੇ ਸੀ, ਵੋਟ ਪਾ ਜਾਂਦੇ ਸੀ, ਐਵੇਂ ਜਿਹੇ ਸੀਗਾ। ਤੇ ਬਾਕੀ ਸੀਰਤ ਅੱਜ ਹਨਾ ਆਪਣੇ ਤਾਈ ਜੀ ਹੁਣਾਂ ਨੂੰ ਮਿਲ ਕੇ ਆਈ ਹਨਾ, ਆਂਟੀ ਚਾਚੀ ਹੁਣਾਂ ਨੂੰ ਸਭ ਨੂੰ ਮਿਲ ਕੇ ਆਈ, ਤਾਈ ਵੱਡੀ ਮਾਸੀ ਹੁਣਾਂ ਸਾਰੇ ਜਾਣ ਕੇ ਮਿਲ ਕੇ ਆਂਦੇ, ਤੇ ਜੋ ਵੀ ਸਾਡੇ ਮਤਲਬ ਘਰ ਦੇ ਨੇ ਉਹਨਾਂ ਨੂੰ ਮਿਲ ਕੇ ਆਂਦਾ। ਤੇ ਪਰ ਉੱਥੋਂ ਆਉਣ ਲੱਗੀ ਬਹੁਤ ਰੋਈ ਸੱਚੀ, ਇਹਨੂੰ ਆਪਦੇ ਨਾ ਪਿੰਡੋਂ ਖਿੱਚ ਕੇ ਲਿਆਉਣਾ ਬਹੁਤ ਔਖਾ ਵਾ, ਤੇ ਇੰਨਾ ਫਿਰ ਰੋਂਦੀ ਆ, ਉੱਥੋਂ ਆਉਣ ਲੱਗੀ ਬਹੁਤ ਰੋਂਦੀ ਆ, ਇਹਦਾ ਮਨ ਨਹੀਂ ਹੁੰਦਾ ਗਾ। ਬਾਕੀ ਉੱਥੇ ਇਹ ਆਪਦੇ ਵੀਰਿਆਂ ਨਾਲ ਖੇਡਦੀ ਖੁੱਡਦੀ ਆ ਹਨਾ ਸਾਰਾ। ਤੇ ਚਲੋ ਬਾਕੀ ਐਂ ਹੁੰਦਾ ਵੀ ਆਪਦਾ ਖੂਨ ਹਨਾ ਆਪਦਾ ਹੀ ਹੁੰਦਾ ਗਾ, ਵੀ ਬਹੁਤ ਫਰਕ ਪੈ ਜਾਂਦਾ ਗਾ ਵੀ ਜਦੋਂ ਮਿਲਦਾ ਹਨਾ ਬੱਚਾ, ਤੇ ਬਹੁਤ ਇਹਨੂੰ ਰਹਿੰਦਾ ਇਹ ਚੀਜ਼ ਦਾ। ਤੇ ਉਥੋਂ ਰੋਂਦੀ ਹੋਈ ਆਈ ਆ ਤੇ ਲੈ ਕੇ ਆਉਣੀ ਬਹੁਤ ਔਖੀ ਆ ਇਹ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ, ਤੇ ਕੱਲ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ।
ਡੱਡੂ ਹੁਣ ਡੱਡੂ ਕਿੱਥੇ ਹੋ ਤੇ ਡੱਡੂ ਚੱਲ ਹੋ ਜਾ ਬਾਹਰ। ਡੱਡੂ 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 ਆਈ ਲੈ ਜੀ।
ਤੇ ਓਕੇ ਜੀ, good night, bye bye, take care.